ਉਹਦੇ ਪਿੱਛੇ ਕੀ ਕਾਰਨ ਆ, ਇਹ ਤਾਂ ਸਰਕਾਰ ਹੀ ਜਾਣਦੀ ਆ। ਸੋ ਸ਼੍ਰੋਮਣੀ ਕਮੇਟੀ ਦੀ ਉਸ ਕਮੇਟੀ ਵੱਲੋਂ ਇਹ ਸਾਰੀ ਘੋਖ ਡੂੰਘਾਈ ਨਾਲ ਕਰਕੇ ਇਹ ਆਦੇਸ਼ ਹੋਇਆ ਸੀ। ਅੱਜ ਅਸੀਂ ਬੈਠ ਕੇ ਸਾਰੀ ਮੀਟਿੰਗ ਕੀਤੀ ਆ। ਅੱਜ ਜਿਹੜਾ ਇੱਕ ਫੈਸਲਾ ਉਹ ਐਗਜ਼ੈਕਟਿਵ ਨੇ ਸਾਰੇ ਸਰਬਸੰਮਤੀ ਨਾਲ ਇਹ ਕੀਤਾ ਕਿ ਪਹਿਲੀ ਤਰੀਕ ਨੂੰ 12 ਵਜੇ ਇੱਥੇ ਜਨਰਲ ਹਾਊਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਕਾਲ ਕੀਤੀ ਗਈ ਆ, ਜਿਹਦੇ ਵਿੱਚ ਇਹ ਸਾਰਾ ਮਾਮਲਾ, ਸਾਰੀਆਂ ਰਿਪੋਰਟਾਂ ਜਿਹੜੀਆਂ ਛਪੀਆਂ ਸੰਗਤਾਂ ਤੱਕ ਵੀ ਤੇ ਮੈਂਬਰ ਸਾਹਿਬਾਨ ਤੱਕ ਵੀ, ਇਹ ਸਾਰੀਆਂ ਛਾਪ ਕੇ ਪਹੁੰਚਾਈਆਂ ਜਾਣਗੀਆਂ ਤੇ ਆਮ ਸੰਗਤ ਜਿਹੜੀ ਆ ਉਹਨਾਂ ਨੂੰ ਵੀ ਤੇ ਸਾਡੇ ਪ੍ਰਚਾਰਕ ਵੀ ਪਿੰਡਾਂ ਪਿੰਡਾਂ ਦੇ ਵਿੱਚ ਇਹ ਜਿਹੜੀ ਰਿਪੋਰਟ ਆ ਉਹ ਛਾਪ ਕੇ ਦੇਣਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜਵਾਬ ਮੰਗਦੀਆਂ ਪਰ ਜਵਾਬ ਅੱਜ ਦਿੱਤੇ ਨਹੀਂ ਜਾ ਰਹੇ। ਜਿਹੜੇ ਕੱਲ੍ਹ ਦੇ ਸਮੇਂ ਦੇ ਵਿੱਚ, ਪਿਛਲੇ ਬੀਤ ਚੁੱਕੇ ਸਮੇਂ ਦੇ ਵਿੱਚ ਸਵਾਲ ਉਠਾਉਂਦੇ ਸੀ, ਅੱਜ ਉਹ ਆਪ ਸਵਾਲਾਂ ਦੇ ਘੇਰੇ 'ਚ ਆ ਗਏ, ਪਰ ਸਵਾਲ ਉੱਥੇ ਦੇ ਉੱਥੇ ਖੜ੍ਹੇ ਆ। ਸੋ ਇਸ ਕਰਕੇ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਪਹਿਲੀ ਤਰੀਕ ਨੂੰ 12 ਵਜੇ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਇਹ ਵਿਸਥਾਰ ਦੇ ਨਾਲ ਸਾਰੇ ਮੈਂਬਰ ਸਾਹਿਬਾਨ ਆਪਣੀਆਂ ਰਾਵਾਂ ਦੇਣਗੇ, ਰਿਪੋਰਟ ਉਹਨਾਂ ਤੱਕ ਪਹੁੰਚਾ ਦਿੱਤੀ ਜਾਊਗੀ, ਆਮ ਸੰਗਤਾਂ ਤੱਕ ਵੀ ਪਹੁੰਚਾ ਦਿੱਤੀ ਜਾਊਗੀ। ਉਹ ਤੋਂ ਇਲਾਵਾ ਕਿਉਂਕਿ ਕੱਲ੍ਹ ਦਾ ਇੱਕ ਪਰਸੋਂ ਦਾ ਮੁੱਦਾ ਇੱਕ ਜਿਹੜਾ ਬਹੁਤ ਵੱਡਾ ਆ, ਜਿਹੜਾ ਪੀੜਾ ਵੀ ਦੇ ਰਿਹਾ ਸਿੱਖਾਂ ਨੂੰ, ਉਹ ਸੀਗਾ ਬੰਦੀ ਸਿੰਘਾਂ ਦੀ ਰਿਹਾਈ, ਜਿਹਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਇਹ ਜਦ ਦੀ ਸਰਕਾਰ ਬਣੀ ਆ, ਮੇਰਾ ਖਿਆਲ ਆ 3 ਵਾਰੀ ਉਹਨਾਂ ਦੀ ਫਾਈਲ ਉੱਥੇ ਗਈ, ਉਹ ਕੇਜਰੀਵਾਲ ਸਾਹਿਬ ਨੇ ਪੈਂਡਿੰਗ ਕਰਦੇ ਰਹੇ, ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ। ਤੇ ਅਲਟੀਮੇਟਲੀ ਹੁਣ ਪਰਸੋਂ ਜਿਹੜੀ ਉਹ ਉਹਨਾਂ ਦੀ ਪਰਮਾਨੈਂਟ ਰਿਹਾਈ ਜਿਹੜੀ ਹੋਣੀ ਸੀ, ਉਦੋਂ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਤੇ ਮੈਂ ਸਮਝਦਾ ਬੜੀ ਵੱਡੀ ਬੇਇਨਸਾਫੀ ਆ, ਪੰਜਾਬ ਦੀ ਸਰਕਾਰ ਸੁੱਤੀ ਪਈ ਆ, ਜਿਹੜੀ ਪੰਜਾਬ ਦੇ ਵਿੱਚ ਰਾਜ ਕਰ ਰਹੀ ਪਾਰਟੀ ਤੇ ਬੇਇਨਸਾਫੀ ਦੇ ਖਿਲਾਫ ਨਹੀਂ ਬੋਲ ਰਹੇ। ਬੇਇਨਸਾਫੀ ਕੀ ਆ? ਪਹਿਲੀ ਤਾਂ ਬੇਇਨਸਾਫੀ ਇਹ ਆ ਵੀ ਉਹ ਆਪਣੇ ਜਿੰਨੀ ਉਹਨਾਂ ਨੂੰ ਕੈਦ ਹੋਈ ਸੀ ਉਦੋਂ ਵੱਧ ਉਹ ਕੈਦ ਜਿਹੜੀ ਉਹ ਕੱਟ ਚੁੱਕੇ ਆ। ਔਰ ਦੂਜੀ ਬੇਇਨਸਾਫੀ ਇਹ ਆ ਕਿ ਸੈਂਟਰ ਸਰਕਾਰ ਦੀ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ, ਇਹ 9 ਮੈਂਬਰ ਸੀਗੇ ਜਿਨ੍ਹਾਂ ਦੇ ਵਿੱਚ ਬੰਦੀ ਸਿੰਘ, ਜਿਨ੍ਹਾਂ ਚੋਂ 6 ਜਿਹੜੇ ਉਹ ਕੁਝ ਉੱਦਾਂ ਆ ਗਏ, ਕੁਝ ਪਰਮਾਨੈਂਟ ਬੇਲ ਤੇ ਆਏ ਆ। ਉਹ ਪਰਮਾਨੈਂਟ ਬੇਲ ਵੀ ਕੀ ਹੁੰਦੀ ਆ, ਵੀ ਜਦੋਂ ਮਰਜ਼ੀ ਸੱਦ ਲੈਣ। ਤੇ ਇਹ 3 ਰਹਿ ਗਏ ਸੀ ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਣਾ, ਭਾਈ ਗੁਰਦੀਪ ਸਿੰਘ ਜੀ ਖਹਿੜਾ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ। ਤੇ ਮੈਂ ਪੁੱਛਦਾ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਰਾਜ ਸੱਤਾ ਜਿੱਲੇ ਤੁਸੀਂ ਪ੍ਰਾਪਤ ਕੀਤੀ ਉਦੋਂ ਬੜੇ ਬੜੇ ਆ ਕੇਜਰੀਵਾਲ ਸਾਹਿਬ ਦੀ ਵੀ ਵੀਡੀਓ ਚੱਲ ਰਹੀ ਆ ਵੀ ਕਿਵੇਂ ਝੂਠੇ ਸਾਧ ਦੇ ਮਸਲੇ ਦੇ ਉੱਤੇ ਕੀ ਕੁਝ ਬੋਲ ਰਹੇ ਆ। ਤੇ ਅੱਜ ਫਿਰ ਹੁਣ ਸੌਂ ਗਏ ਤੁਸੀਂ, ਅੱਜ ਬੇਇਨਸਾਫੀ, ਅੱਜ ਤੁਸੀਂ ਸਰਕਾਰ ਨਹੀਂ ਗਏ ਜਿਹੜੇ ਕੱਲ ਤੱਕ ਸਰਕਾਰਾਂ ਤੋਂ ਆਸ ਰੱਖਦੇ ਸੀ, ਅੱਜ ਤਾਂ ਤੁਸੀਂ ਸੱਤਾ ਦੇ ਵਿੱਚ ਆ। ਤੇ ਜੇ ਭੁੱਲਰ ਸਾਹਿਬ ਵਰਗੇ ਵੀ ਜਿਹਦੀ ਪਟੀਸ਼ਨ ਨੂੰ ਐਕਸੈਪਟ ਕਰਨ ਲਈ ਬਹੁਤ ਵੱਡੇ ਕਾਰਨ ਆ, ਉਹ ਸਾਰੇ ਕਾਰਨ ਛਿੱਕੇ ਟੰਗ ਕੇ ਤੇ ਅੱਜ ਆਪਾਂ ਰਾਜ ਸੱਤਾ ਦਾ ਸੁੱਖ ਮਾਣ ਰਹੇ, ਕਿਸੇ ਦੇ ਕੰਨੋਂ ਕੰਨੀ। ਈਵਨ ਮੈਂ ਇਹ ਵੀ ਕੰਡੈਮ ਕਰਦਾ, ਕਿਸੇ ਦੀ ਜ਼ਮੀਰ ਹੀ ਨਹੀਂ ਜਾਗੀ। 92 MLA ਤੇ ਕੈਬਨਿਟ ਦੇ ਕਿੰਨੇ ਵਜ਼ੀਰ ਆ, ਹੈ ਕਿਸੇ ਦੀ ਜ਼ਮੀਰ ਜਾਗੀ ਪਏ ਕਹਿਣ ਪਏ ਨਹੀਂ ਜੀ ਇਹ ਐਕਸੈਪਟ ਹੋਣੀ ਚਾਹੀਦੀ ਸੀ। ਇਹ ਹਾਲ ਆ ਅੱਜ ਇਸ ਸਰਕਾਰ ਦਾ। ਤੇ ਕੇਜਰੀਵਾਲ ਸਾਹਿਬ ਇਹਨਾਂ ਦੇ ਨੈਸ਼ਨਲ ਪ੍ਰੈਜ਼ੀਡੈਂਟ ਆ, ਤੇ ਉਹ ਚੁੱਪ ਕਰਕੇ ਕੱਲ ਕੀ ਸਫਾਈ ਦੇ ਰਹੇ ਜੀ, ਉਹਦੇ 6 ਮੈਂਬਰੀ ਸੀ, ਉਹ 'ਚ 7 ਮੈਂਬਰੀ ਸੀ। ਹੁਣ ਲੋਕਾਂ ਨੇ ਤੁਹਾਡੀਆਂ ਸਫਾਈਆਂ ਨਹੀਂ ਸੁਣਨੀਆਂ। ਤੁਸੀਂ ਸਫਾਈਆਂ ਦੇ ਦੇ ਕੇ ਕੰਡੈਮ ਕਰ ਕਰਕੇ ਦੂਸਰਿਆਂ ਨੂੰ ਰਾਜ ਸੱਤਾ ਦੇ ਵਿੱਚ ਆ ਗਏ ਆ। ਹੁਣ ਤਾਂ ਲੋਕ ਇਨਸਾਫ ਮੰਗਦੇ ਆ, ਸਫਾਈ ਨਹੀਂ ਮੰਗਦੇ। ਸੋ ਇਹ ਬਹੁਤ ਭੈੜੀ, ਅਸੀਂ ਅੱਜ ਇਹਨੂੰ ਸਟਰੋਂਗਲੀ ਕੰਡੈਮ ਕਰਦੇ ਆ। ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਚਲੋ ਇਹ ਪੰਜਾਬ ਦੀ ਸਰਕਾਰ ਨੇ ਤਾਂ ਜੋ ਕੀਤਾ ਕੀਤਾ, ਤੁਹਾਡੀ ਨੋਟੀਫਿਕੇਸ਼ਨ ਮੁਤਾਬਕ ਤੁਸੀਂ ਬੜੀ ਕਲੀਅਰ ਗੱਲ ਕੀਤੀ ਹੋਆ, ਤੁਸੀਂ ਇਹ ਤਿੰਨੇ ਕੇਸ ਜਿਹੜੇ ਆ ਪ੍ਰਾਇਓਰਟੀ ਤੇ ਚੱਕੋ ਤੇ ਇਹ ਭੁੱਲਰ ਸਾਹਿਬ ਵਾਲੀ ਜਿਹੜੀ ਆ ਰਿਹਾਈ ਦਾ ਰਾਹ ਪੱਧਰਾ ਹੋ ਸਕੇ। ਇੱਕ ਸਭ ਤੋਂ ਜਿਹੜੀ ਵੱਡੀ ਗੱਲ ਆ, ਮੈਂ ਤੁਹਾਨੂੰ ਜੇ ਵੀਡੀਓ ਚੋਂ ਦਿਖਾ ਵੀ ਸਕਦਾ, ਮੈਨੂੰ ਜਿਹੜੀ ਕਿਸੇ ਨੇ ਭੇਜੀ ਆ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਖੜੇ ਆ, ਨਾਲ ਇੱਕ ਦੋ ਹੋਰ ਇਹਨਾਂ ਦੇ ਖੜੇ ਉਸ ਵੇਲੇ ਦੇ, ਤੇ ਕਹਿ ਰਹੇ ਜੀ ਵੀ ਬਰਗਾੜੀ ਤੇ ਬਹਿਬਲ ਕਲਾਂ ਦਾ ਇਨਸਾਫ 24 ਘੰਟਿਆਂ 'ਚ ਕਰਾਂਗੇ, ਸਾਨੂੰ ਰਾਜ ਸੱਤਾ ਦਿਓ, ਚੱਕ ਕੇ ਅੰਦਰ ਸਿੱਟਾਂਗੇ। ਤੇ ਸ਼ਰਮ ਵਾਲੀ ਗੱਲ ਆ, 1.75 ਸਾਲ ਦੇ ਵਿੱਚ ਜਿਹੜਾ ਇਹ ਕੇਸ ਜਿਨ੍ਹਾਂ ਤੇ 8 ਤੇ ਪਾਇਆ ਗਿਆ, ਉਹਨਾਂ 8 ਦੇ ਵਿੱਚ ਰਾਮ ਰਹੀਮ ਵੀ ਵਿੱਚ ਆ। ਤੇ ਉਹਦਾ ਹੋ ਕੀ ਰਿਹਾ? ਮੈਂ ਕੱਲ ਵੀ ਕਿਹਾ ਸੀ ਕਿ ਕੁਝ ਸਾਡੇ ਫੌਜਦਾਰੀ ਦੇ ਵਿੱਚ ਜਿਹੜੇ ਕੋਈ IPC ਦੇ ਪ੍ਰੋਵੀਜ਼ਨ ਹੁੰਦੇ, ਉਹਨਾਂ ਦੇ ਵਿੱਚ ਸਾਨੂੰ ਸੈਂਕਸ਼ਨ ਦੀ ਲੋੜ ਹੁੰਦੀ ਹੈ। ਜਿੱਦਾਂ ਪੁਲਿਸ ਅਧਿਕਾਰੀ ਨੂੰ ਕਿਸੇ ਨੂੰ ਤੁਸੀਂ ਕੇਸ ਚਲਾਉਣਾ, ਕੋਈ ਦੀ ਸੈਂਕਸ਼ਨ ਦੀ ਲੋੜ ਆ।
ਐਵੇਂ ਸਾਡਾ ਮੁੱਖ ਮੰਤਰੀ ਹੋਰ, ਉਹਨਾਂ ਦੀ ਸੈਂਕਸ਼ਨ ਦੀ ਲੋੜ ਆ। ਕੁਝ ਅਫੈਂਸ IPC ਦੇ ਐਸੇ ਆ ਜਿਨ੍ਹਾਂ ਦੇ ਵਿੱਚ ਸਾਨੂੰ ਸੈਂਕਸ਼ਨ ਦੀ ਲੋੜ ਹੁੰਦੀ ਆ। ਉਹਦੇ ਵਿੱਚ ਦੋਸ਼ ਧਰੋ ਦੇ 124 ਏ, 153 ਏ ਜਾਂ UAPA ਥੱਲੇ ਆਪਣਾ ਇਹਨਾਂ ਦੀ ਸੈਂਕਸ਼ਨ ਲੋੜ ਹੁੰਦੀ। ਕੁਛ ਤਾਂ ਸੈਂਟਰ ਸਰਕਾਰ ਦੀ ਹੋਮ ਮਿਨਿਸਟਰੀ ਦਿੰਦੀ ਆ UAPA ਥੱਲੇ, ਤੇ 124, 153 ਏ, 295 ਇਹ ਸੈਂਟਰ ਨਹੀਂ, ਇਹ ਪੰਜਾਬ ਦੀ ਸਰਕਾਰ, ਜਿਸ ਸਰਕਾਰ ਦੇ ਉਹਦੀ ਜੂਰਿਸਡਿਕਸ਼ਨ ਦੇ ਵਿੱਚ ਇਹ ਪਰਚੇ ਦਰਜ ਹੋਏ ਆ। ਤੇ ਕੱਲ ਇਹ ਗੱਲ ਸਾਹਮਣੇ ਆ ਗਈ ਕਿ 1.75 ਸਾਲ ਦੇ ਵਿੱਚ ਇਹਦੀ ਸੈਂਕਸ਼ਨ ਹੀ ਨਹੀਂ ਦਿੱਤੀ ਗਈ। ਕਿਹੜੀ ਚੋਰ ਖੇਡ ਜਿਹੜੀ ਚੋਰੀ ਵਾਲੇ ਦਰਵਾਜ਼ੇ ਵਿੱਚ ਹੀ ਖੇਡੀ ਜਾ ਰਹੀ ਆ ਕਿ ਐਡੀ ਸਰਕਾਰ ਨਿਕੰਮੀ ਹੋ ਗਈ। ਹੋਮ ਮਿਨਿਸਟਰ ਇਹਦੇ ਲਈ ਵੀ ਜ਼ਿੰਮੇਵਾਰ ਆ ਕਿ ਕਿਉਂ ਇਹ ਇੰਨੀ ਰਿਲੈਕਸੇਸ਼ਨ ਕਿਉਂ ਦਿੱਤੀ ਜਾ ਰਹੀ ਆ। ਸੋ ਇਹ ਅੱਜ ਸਾਡੇ 4-5 ਮੁੱਦੇ ਸੀਗੇ ਬੇਸਿਕ ਤੌਰ ਦੇ ਉੱਤੇ ਜਿਨ੍ਹਾਂ ਲਈ ਇਹ ਮੀਟਿੰਗ ਸੱਦੀ ਗਈ ਸੀ। ਮੈਂ ਕੌਮ ਨੂੰ ਵੀ ਸਮੁੱਚੀ ਨੂੰ ਬੇਨਤੀ ਕਰਦਾ, ਇੱਕ ਸੁਰਤਾ ਦੇ ਵਿੱਚ ਹੋਈਏ, ਅਸੀਂ ਲੜੀਏ ਝਗੜੀਏ, ਆਪੋ ਵਿੱਚ ਹੀ ਧੜੇ ਵੱਖਰੇ ਆ, ਪਰ ਇੱਕ ਗੱਲ ਤਾਂ ਆਪਾਂ ਸਾਰੇ ਤੈਅ ਕਰੀਏ ਕਿ ਜੇ ਗੁਰੂ ਘਰਾਂ ਦੇ ਵਿੱਚ ਗੋਲੀ ਚੱਲੇ ਤੇ ਉਹਦੇ ਲਈ ਜ਼ਿੰਮੇਵਾਰ ਵੀ ਅਕਾਲ ਤਖਤ ਵੱਲੋਂ ਕਰ ਦਿੱਤਾ ਜਾਵੇ। ਇਹਨੂੰ ਆਪਾਂ ਐਵੇਂ ਨਾ ਲਈਏ, ਸਮੁੱਚੀ ਕੌਮ ਦੀ ਗੱਲ ਆ, ਸਿਧਾਂਤਾਂ ਦੀ ਗੱਲ ਆ। ਵੀ ਅਕਸਰ ਗੋਲੀਆਂ ਤਾਂ ਉਹੋ ਹੀ ਆ ਜਿਹੜੀਆਂ ਹੋਰ ਥਾਂ ਵੀ ਕਿਤੇ ਚੱਲੀਆਂ, ਜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਤੋਪਾਂ ਟੈਂਕਾਂ ਚੱਲੀਆਂ ਸੀ। ਤੇ ਇਹ ਉਦੋਂ ਮੰਨ ਲਓ ਵੀ ਹੁਣ ਆਪਾਂ ਹਾਲਾਤ ਕਿਵੇਂ ਦੇ ਆ, ਇਹਨਾਂ ਹਾਲਾਤਾਂ ਦੇ ਵਿੱਚ ਵੀ ਕੋਈ ਮੂਹਰੇ ਝਗੜਾ ਕਰਨ ਵਾਲਾ ਨਹੀਂ, ਕੋਈ ਮੂਹਰੇ ਹੋਰ ਕੋਈ ਨਹੀਂ ਹੋ ਰਿਹਾ, ਤੇ ਉੱਥੇ ਵੀ ਆਪਾਂ ਗੋਲੀਆਂ ਚਲਾ ਚਲਾ ਕੇ ਤੇ ਆਪਾਂ ਅਮਨ ਦਾ ਇੱਕ ਲਾ ਕੇ ਤੇ ਆਪਾਂ ਉਹਦੇ ਵਿੱਚ ਉਹਨੂੰ ਜਸਟੀਫਾਈ, ਇਹ ਜਸਟੀਫਿਕੇਸ਼ਨ ਜਿਹੜੀ ਆ ਹੁਣ ਲੋਕਾਂ ਨੇ ਤੁਹਾਡੀ ਝੱਲਣੀ ਨਹੀਂ। ਚਾਹੇ ਸਿੱਟ ਬਣਾ ਲਓ, ਚਾਹੇ ਕੁਝ ਹੋਰ ਬਣਾ ਲਓ। ਕੱਲ ਤੱਕ ਤੁਸੀਂ ਕਹਿੰਦੇ ਜੀ ਸਿੱਟ ਬਣਾ ਕੇ ਇਨਸਾਫ 'ਚ ਦੇਰੀ ਕੀਤੀ ਜਾਂਦੀ ਆ, ਤੇ ਹੁਣ ਕਿਹੜੇ ਇਨਸਾਫ ਦੇ ਵਿੱਚ ਦੇਰੀ ਹੋ ਰਹੀ ਆ? ਸੋ ਸਾਡੀ ਅੱਜ ਸਾਰੀ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਆਏ ਸੀਗੇ, ਇਹ ਬੈਠ ਕੇ ਅੱਜ ਫੈਸਲੇ ਹੋਏ ਆ। ਤੇ ਮੈਂ ਸਮਝਦਾ ਕਿ ਇਹ ਸਰਕਾਰ ਭੁੱਲਰ ਸਾਹਿਬ ਵਾਲੇ ਮਸਲੇ ਤੇ ਬੁਰੀ ਤਰ੍ਹਾਂ ਫੇਲ ਹੋਈ ਆ, ਬਣਦੀ ਰਿਹਾਈ ਵੀ ਨਹੀਂ ਦੇ ਸਕੇ। ਤੇ ਬੜਬੜੇ ਜੇ ਮੈਂ ਪਿੱਛੇ ਨੂੰ ਜਾਵਾਂ 14 ਤੋਂ, 14 ਤੋਂ ਅੱਗੇ ਵੀ 19 20 ਤੱਕ, ਜੇ ਇਹਨਾਂ ਦੇ ਕਿਤੇ ਤੁਸੀਂ ਬੋਲ ਕੱਢ ਲਓ, ਇਹਨਾਂ ਦੀਆਂ ਕੈਸਟਾਂ ਕੱਢ ਲਓ, ਤੇ ਬੰਦੇ ਨੂੰ ਆਪਣੇ ਆਪ ਦੇ ਵਿੱਚ ਫਿਰ ਇੱਕ ਸ਼ਰਮ ਮਹਿਸੂਸ ਹੁੰਦੀ ਆ ਕਿ ਉਦੋਂ ਕੀ ਸੂਰਤ ਸੀਰਤ ਸੀ ਤੇ।